ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਰਾ ਸ਼ਹਿਰ ਜੋ ਤਾਜ ਮਹਿਲ ਦੀ ਵਜ੍ਹਾ ਕਰਕੇ ਦੁਨੀਆ ਭਰ ਵਿੱਚ ਮਸ਼ਹੂਰ ਹੈ, ਉਸ ਸ਼ਹਿਰ ਵਿੱਚ ਫੌਜ ਦੀ ਨੌਕਰੀ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਦਸ ਸਾਲ ਮਗਰੋਂ ਆਗਰੇ ਦੀ ਨੌਕਰੀ ਕੀਤੀ। ਧਰਮ ਦੇ ਸਾਰੇ ਪ੍ਰੋਗਰਾਮ, ਕਥਾ ਕੀਰਤਨ, ਪ੍ਰਭਾਤ ਫੇਰੀਆਂ ਵਿੱਚ ਹਿੱਸਾ ਲੈਣ ਕਰਕੇ ਸਿਵਲ ਦੀ ਸਾਰੀ ਸੰਗਤ ਮੇਰੇ ਵਾਕਫ ਹੋ ਗਈ ਸੀ। ਮੈਂ ਅਤੇ ਮੇਰੇ ਸਾਥੀ ਮਲਕੀਤ ਸਿੰਘ, ਗਿਆਨ ਸਿੰਘ ਤਿੰਨੇ ਮਿਲ ਕੇ ਸ਼ਹਿਰ ਵਿੱਚ ਜਾ ਕੇ ਕੀਰਤਨ ਕਰਿਆ ਕਰਦੇ ਸਨ। ਸਾਰੀ ਸੰਗਤ ਸਾਡੀ ਵਾਕਫ ਹੋਣ ਕਰਕੇ ਸਾਨੂੰ ਬੜੇ ਪ੍ਰੋਗਰਾਮ ਆਉਂਦੇ ਸਨ, ਜਿਸ ਦੀ ਇੱਕ ਵਜ੍ਹਾ ਇਹ ਸੀ ਕਿ ਅਸੀਂ ਮਾਇਆ ਭੇਟਾ ਨਹੀਂ ਸੀ ਲੈਂਦੇ। ਇਹ ਸਾਰੇ ਪ੍ਰੋਗਰਾਮ ਅੰਮ੍ਰਿਤ ਵੇਲੇ ਹੀ ਹੁੰਦੇ ਸਨ, ਕਿਉਂਕਿ ਫੌਜ ਦੀ ਆਪਣੀ ਡਿਊਟੀ ਵੀ ਕਰਨੀ ਹੁੰਦੀ ਸੀ। ਸਾਡੇ ਖਿਆਲ ਦੇ ਮੁਤਾਬਕ ਡਿਊਟੀ ਤੋਂ ਗੈਰ ਹਾਜ਼ਰ ਹੋ ਕੇ ਨਾਮ ਜਪਣਾ ਕਦੀ ਲਾਭਦਾਇਕ ਨਹੀਂ ਹੋ ਸਕਦਾ। ਨਾਮ ਜਪਣ ਵਾਸਤੇ ਮਨ ਅਸ਼ਾਂਤ ਨਹੀਂ ਹੋਣਾ ਚਾਹੀਦਾ ਅਤੇ ਕੋਈ ਫਿਕਰ ਜਾਂ ਡਰ ਵੀ ਨਹੀਂ ਹੋਣਾ ਚਾਹੀਦਾ। ਸਾਡੀ ਯੂਨਿਟ ਦੇ ਲਾਗੇ ਸਦਰ ਬਾਜ਼ਾਰ ਸੀ, ਜਿਸ ਵਿੱਚ ਇੱਕ ਗੁਰਦੁਆਰਾ ਸੀ। ਅਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਹਰ ਰੋਜ਼ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਦੇ ਸਾਂ। ਅਸੀਂ ਤਿੰਨ ਵਜੇ ਸਵੇਰੇ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਸਾਂ ਅਤੇ ਤਕਰੀਬਨ ਪੰਜ ਵਜੇ ਤੱਕ ਕੀਰਤਨ ਕਰਕੇ ਵਾਪਸ ਆਪਣੀ ਯੂਨਿਟ ਵਿੱਚ ਪੀਟੀ ਪਰੇਡ ਕਰਨ ਵਾਸਤੇ ਆ ਜਾਂਦੇ। ਉਸ ਗੁਰਦੁਆਰਾ ਸਾਹਿਬ ਵਿੱਚ ਇੱਕ ਮਾਈ ਸੀ, ਜਿਸ ਦੀ ਉਮਰ ਤਕਰੀਬਨ ਨੱਬੇ ਸਾਲ ਹੋਵੇਗੀ। ਸਾਡੇ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੀ ਸਾਰੀ ਸਾਫ਼ ਸਫਾਈ ਕਰਦੀ ਹੁੰਦੀ ਅਤੇ ਹਰ ਰੋਜ਼ ਜਾਂਦੇ ਅਤੇ ਕੀਰਤਨ ਕਰਕੇ ਆ ਜਾਂਦੇ। ਦੋ ਤਿੰਨ ਦਿਨਾਂ ਤੋਂ ਸਾਨੂੰ ਮਾਈ ਨਾ ਦਿਸੀ। ਅਸੀਂ ਕਿਸੇ ਕੋਲੋਂ ਪੁੱਛਿਆ ਕਿ ਮਾਈ ਨਹੀਂ ਦਿਸ ਰਹੀ, ਕਿੱਥੇ ਗਈ? ਉਸਨੇ ਦੱਸਿਆ ਕਿ ਮਾਈ ਬਿਮਾਰ ਹੈ। ਅਸੀਂ ਤਿੰਨੇ ਜਣੇ ਮਾਈ ਦੀ ਖਬਰ ਲੈਣ ਵਾਸਤੇ ਉਸਦੇ ਘਰ ਗਏ। ਮਾਈ ਦੀ ਖਬਰ ਸਾਰ ਪੁੱਛੀ। ਗੱਲਾਂ ਕਰਦਿਆਂ ਕਰਦਿਆਂ ਮਾਈ ਨੇ ਦੱਸਿਆ ਕਿ ਤਿੰਨ ਚਾਰ ਦਿਨ ਹੋਏ, ਜਦੋਂ ਮੈਂ ਦੋ ਵਜੇ ਸਵੇਰੇ ਜਾ ਕੇ ਸੇਵਾ ਕਰਦੀ ਸਾਂ ਤਾਂ ਮੇਰੇ ਮਨ ਵਿੱਚ ਫੁਰਨਾ ਹੋਇਆ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਇੰਨਾ ਚਿਰ ਸੇਵਾ ਕਰਦੀ ਨੂੰ ਹੋ ਗਿਆ ਕਿ ਮੈਨੂੰ ਆਪ ਜੀ ਦੇ ਦਰਸ਼ਨ ਨਹੀਂ ਦਿੱਤੇ। ਇੰਨੀ ਗੱਲ ਸੀ ਕਿ ਮੈਂ ਬਾਹਰ ਵਾਲੀ ਝਾਤੀ ਮਾਰੀ ਤੇ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੀਲੇ ਘੋੜੇ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੇ ਖੜੇ ਹਨ ਤੇ ਮੈਂ ਸੇਵਾ ਛੱਡ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਰਸਣ ਗਈ। ਜਦੋਂ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਛੂਹਣ ਲੱਗੀ ਤਾਂ ਗੁਰੂ ਸਾਹਿਬ ਜੀ ਬੋਲੇ, ਮਾਈ ਮੇਰੇ ਚਰਨਾਂ ਨੂੰ ਹੱਥ ਨਾ ਲਾਈਂ, ਤੂੰ ਸੇਵਾ ਤਾਂ ਬੜੀ ਕੀਤੀ ਹੈ ਪਰ ਅੰਮ੍ਰਿਤ ਨਹੀਂ ਛਕਿਆ। ਇੰਨੀ ਗੱਲ ਆਖ ਕੇ ਗੁਰੂ ਸਾਹਿਬ ਜੀ ਅਲੋਪ ਹੋ ਗਏ। ਉਸ ਦਿਨ ਤੋਂ ਮੈਂ ਇੱਕ ਸੱਟ ਵੱਜੀ ਮੇਰੇ ਦਿਲ ਤੇ ਕਿ ਮੈਂ ਬਿਮਾਰ ਹੋ ਗਈ। ਸੇਵਾ ਦੇ ਨਾਲ ਨਾਲ ਨਾਮ ਜਪਣ ਨਾਲ, ਹੋਰ ਧਰਮ ਦੇ ਕੰਮ ਕਰਨ ਅਤੇ ਪੁੰਨਦਾਨ ਕਰਨ ਦੇ ਨਾਲ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ, ਬੜਾ ਜ਼ਰੂਰੀ ਹੈ। ਅੰਮ੍ਰਿਤ ਛਕਣ ਤੋਂ ਬਗੈਰ ਡੋਲੇ ਚੌਧਰੀ ਵਾਂਗ ਸੱਚਖੰਡ ਵਿੱਚ ਪੀੜ੍ਹੀ ਜਿੰਨਾ ਥਾਂ ਨਹੀਂ ਮਿਲਣਾ। ਅਸੀਂ ਤਿੰਨਾਂ ਜਣਿਆਂ ਨੇ ਸਿੰਘ ਸਭਾ ਗੁਰਦੁਆਰਾ ਸਦਰ ਬਾਜ਼ਾਰ ਅਤੇ ਗੁਰਦੁਆਰਾ ਸਾਹਿਬ ਮਾਈ ਥਾਨ ਦੀ ਕਮੇਟੀ ਨਾਲ ਤਾਲਮੇਲ ਕਰਕੇ ਪੰਜ ਪਿਆਰਿਆਂ ਦਾ ਬੰਦੋਬਸਤ ਕਰਕੇ ਮਾਈ ਨੂੰ ਚਾਰਪਾਈ ਤੇ ਪਈ ਨੂੰ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਣ ਤੋਂ ਬਾਅਦ ਉਸੇ ਹੀ ਸ਼ਾਮ ਮਾਈ ਗੁਰੂ ਚਰਨਾਂ ਵਿੱਚ ਜਾ ਬਿਰਾਜੀ। ਸਾਨੂੰ ਤਿੰਨਾਂ ਨੂੰ ਪੱਕਾ ਭਰੋਸਾ ਹੈ ਕਿ ਸਤਿਗੁਰੂ ਸਾਹਿਬ ਜੀ ਮਾਈ ਦੀ ਇੰਨੀ ਸੇਵਾ ਹੋਣ ਕਰਕੇ ਆਪ ਲੈਣ ਆਏ ਹੋਣਗੇ। ਅਸੀਂ ਤਿੰਨਾਂ ਨੇ ਗੁਰੂ ਸਾਹਿਬ ਦਾ ਕਰੋੜ ਵਾਰ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਨੇ ਸਾਡੇ ਕੋਲੋਂ ਇੱਕ ਪ੍ਰਾਣੀ ਨੂੰ ਅੰਮ੍ਰਿਤ ਛਕਾਉਣ ਦੀ ਸੇਵਾ ਲਈ ਹੈ। ਆਪ ਸਾਰਿਆਂ ਅੱਗੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਜੇ ਹੋ ਸਕੇ ਤਾਂ ਕਿਸੇ ਇੱਕ ਨੂੰ ਪ੍ਰੇਰਨਾ ਦੇ ਕੇ ਅੰਮ੍ਰਿਤ ਛਕਣ ਵਾਸਤੇ ਤਿਆਰ ਕਰੋ ਜਾਂ ਇੱਕ ਪੀੜਤ ਨੂੰ ਦਾੜ੍ਹੀ ਤੇ ਕੇਸ ਰੱਖਣ ਵਾਸਤੇ ਰਾਜੀ ਕਰੋ। ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਆਪ ਉੱਤੇ ਬਖਸ਼ਿਸ਼ਾਂ ਦੀ ਵਰਖਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।